ਹਰ ਸੋਹੇਰਾ ਛਾੜ ਕੇ ਕਰਹਿ ਆਨ ਕੇ ਆਸ, ਤੇ ਨਰ ਦੋਜਕ ਜਾਹਿਗੇ ਸਤ ਭਾਖੈ ਰਵਿਦਾਸ। ਇਕ ਓੰਕਾਰ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪ੍ਰਭ ਆਗੇ ਅਰਦਾਸ, ਦੀਨਾ ਨਾਥ ਸੁਣੋ ਅਰਦਾਸ। ਸ਼ਲੋਕ। ਹਰ ਸੋਹਿਰਾ ਛਾੜ ਕੈ ਕਰਹਿ ਆਨ ਕੀ ਆਸ, ਤੇ ਨਰ ਦੋਜਕ ਜਾਹੇ ਕੈ ਸਤ ਭਾਖੈ ਰਵਿਦਾਸ। ਸ਼ਬਦ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕੜਿਆ ਤਰੰਗ ਜੈਸਾ। ਜੋਪੇ ਹਰ ਨਾਮ ਪਾਪ ਕਰਮ ਤੈ ਰਤਾ, ਪਤਿਤ ਪਾਵਨ ਨਾਮ ਕੈਸੇ ਅੰਤਰ ਰਹਾਉ। ਤੁਮ ਜੋ ਨਾਇਕ ਆਚੋ ਅੰਤਰ ਜਾਮੇ, ਪ੍ਰਭ ਤੇ ਜਨ ਜਾਣੀ ਜੈ ਜਨਤੇ ਸੁਆਮੀ ਸ਼ਹਿਜ਼ਾਦੇ ਮਕੋ ਚਾਰ ਦੇਹੋ। ਰਵਿਦਾਸ ਸੰਤ ਸਮਝਾਵੇ ਕੋ ਜਪੋ ਜੀ ਸਤਨਾਮ ਸਤਨਾਮ ਜੀਓ। ਹਰ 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 ਹਰੇ, ਹਰ ਸਿਮਰਤ ਜਨ ਕੇ ਨਿਸਤਰ ਤਰੇ ਰਹਾਉ। ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਰ। ਨਿਮਤ ਨਾਮ ਦੂਧ ਪਿਆਇਆ, ਤੋ ਜਗ ਜਨਮ ਸੰਕਟ ਨਹੀਂ ਆਇਆ। ਜਨ ਰਵਿਦਾਸ ਰਾਮ ਰੰਗ ਰਾਤੇ ਕੋਈ ਪਛਾਨ ਨਰਕ ਨਹੀਂ ਜਾਤਾ। ਜਪੋ ਜੀ। ਐਸੀ ਲਾਲ ਤੁਝ ਬਿਨ ਕੌਣ ਕਰੈ ਗਰੀਬ ਨਿਵਾਜ, ਸਈਆ ਮੇਰਾ ਮਾਤਾ ਛਤਰ ਧਰੇ ਰਹਾਉ। ਜਾ ਕੀ ਛੋਰ ਜਗਤ ਕੋ ਲਾਗੇ ਤਾ ਪਰ ਤੁਹਿ ਢਰੈ, ਨੀਚੇ ਉਠ ਕਰੇ ਮੇਰਾ ਗੋਬਿੰਦ ਕਾਹੂ ਤੇ ਨ ਡਰੈ। ਨਾਮਦੇਵ ਕਬੀਰ ਤੈਲੋਚਨ ਸਦਨਾ ਸਹਿ ਤਾਰੈ, ਕਹਿ ਰਵਿਦਾਸ ਸੁਣੋ ਰੇ ਸੰਤੋ ਹਰ ਕੀ ਤੇ ਸਭੈ ਸਰੇ। ਜਪੋ ਜੇ। ਸਾਹਿਬ ਕਮਾਲ ਪਰਮਪਿਤਾ ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ, ਭਗਵਾਨ ਰਿਸ਼ੀ ਵਾਲਮੀਕੀ ਜੀ ਮਹਾਰਾਜ, ਧੰਨ ਧੰਨ ਬਾਬਾ ਫਰੀਦ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਕਬੀਰ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਨਾਮਦੇਵ ਜੀ ਮਹਾਰਾਜ, ਸਤਨਾ ਜੀ ਮਹਾਰਾਜ, ਸੈਨ ਜੀ ਮਹਾਰਾਜ, ਤਰਲੋਚਨ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਪੀਪਾ ਜੀ ਮਹਾਰਾਜ, ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ, ਧੰਨ ਧੰਨ ਸੰਤ ਰੰਕਾ ਜੀ ਮਹਾਰਾਜ, ਬੰਕਾ ਜੀ ਮਹਾਰਾਜ, ਧੰਨ ਧੰਨ ਸੰਤ ਭੇਨੀ ਜੀ ਮਹਾਰਾਜ, ਧੰਨ ਧੰਨ ਸੰਤ ਮੀਰਾਬਾਈ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸਵਾਮੀ ਸਰਵਨਦਾਸ ਜੀ ਮਹਾਰਾਜ, ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਮਹਾਰਾਜ, ਸਭੇ ਮਹਾਂਪੁਰਸ਼ਾਂ ਚਰਨ ਕਮਲ ਉਟਾਸਰਾ ਸੇਵਾ ਸਿਮਰਨ ਦੀ ਨੇਕ ਕਮਾਈ ਦਾ ਧਿਆਨ ਧਰ ਕੇ ਜਪੋ ਜੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਜਨਮ ਸਥਾਨ ਸ਼੍ਰੀ ਗੋਵਰਧਨਪੁਰ ਵਾਰਾਣਸੀ, ਸ਼੍ਰੀ ਪੁਰਾਣਗੜ੍ਹ ਸਾਹਿਬ, ਚੱਕ ਹਕੀਮ, ਡੇਰਾ ਸੱਚਖੰਡ ਬੱਲਾ, ਡੇਰਾ ਸੱਚਖੰਡ ਚਹੇੜੂ, ਹਰਿਦੁਆਰ, ਬੇਗਮਪੁਰਾ, ਸਭੈ ਗੁਰਧਾਮਾਂ ਦਾ ਧਿਆਨ ਧਰ ਕੇ ਜਪੋ ਜੀ।
ਹਮ ਸਦੀਨ ਦਿਆਲ ਨਾ ਤੁਮ ਸਰੇ, ਆਪ ਤਿਆਰ ਕਾ ਕੀਜੈ ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ। ਹਉ ਬਲ ਬਲ ਔਰ ਮਈਆ ਕਾਰਨੇ ਕਾਰਨ ਕਬਨੇ ਬੋਲ ਰਹਾਉ। ਬਹੁਤ ਜਨਮ ਵਿਛਰੇ ਥੇ ਮਾਧੋ ਏ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੇ। ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ, ਹੈ ਅਕਾਲ ਪੁਰਖ ਅੰਤਰਜਾਮੀ, ਆਪ ਜੀ ਦੇ ਚਰਨਾਂ ਪਾਸ ਅਰਦਾਸ ਬੇਨਤੀ ਜੋੜੀ ਸੱਚੇ ਪਾਤਸ਼ਾਹ ਜੀਓ। ਆਪ ਜੀ ਦੇ ਪਾਵਨ ਬਾਣੀ ਦਾ ਫਰਮਾਨ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਵਾਜ ਸੇ ਮੇਰਾ ਮਾਥਾ ਛਤਰ ਧਰੈ। ਜੀਆਂ ਦੇ ਮਹਾਂਵਾਕ ਅਨੁਸਾਰ ਆਪ ਜੀਆਂ ਦੇ ਦਰ ਘਰ ਦੇ ਸੇਵਕ ਭਾਈ ਸਿੰਘ ਭਾਈ ਪ੍ਰੀਤਮ ਸੰਧੂ, ਜਿਨ੍ਹਾਂ ਦੀ ਪਤਨੀ ਸੰਤੋਸ਼ ਕੁਮਾਰੀ ਤੇ ਲੜਕਾ ਤੁਸ਼ਾਰ ਸੰਧੂ ਤੇ ਲੜਕੇ ਦਾ ਭਰਾ ਚਰਨਜੀਤ ਸੰਧੂ, ਸਮੂਹ ਸੰਧੂ ਪਰਿਵਾਰ ਵੱਲੋਂ ਸੱਚੇ ਪਾਤਸ਼ਾਹ ਜੀਓ ਆਪ ਜੀਆਂ ਦਾ ਓਟ ਆਸਰਾ ਲੈ ਕੇ ਵਿਆਹ ਸ਼ਾਦੀ ਦਾ ਕਾ ਸੱਚੇ ਪਾਤਸ਼ਾਹ ਜੀਓ ਤੁਰਕੀ ਬਾਣੀ ਆਏ ਤਿਨ ਸਗਲੀ ਚਿੰਤਨ ਟਾਈ। ਜੀਆਂ ਦੇ ਮਹਾਂਵਾਕ ਅਨੁਸਾਰ ਆਪ ਜੀ ਦੀ ਪਾਵਨ ਇਲਾਹੀ ਸ਼੍ਰੀ ਅੰਮ੍ਰਿਤ ਬਾਣੀ ਦਾ ਆਪਣੇ ਗ੍ਰਹਿ ਵਿਖੇ ਸੱਚੇ ਪਾਤਸ਼ਾਹ ਜੀ ਅੰਮ੍ਰਿਤ ਵੇਲੇ ਤੋਂ ਜਪ ਆਰੰਭ ਕਰਵਾਇਆ ਗਿਆ ਸੀ। ਆਪ ਜੀ ਦੀ ਅਪਾਰ ਕਿਰਪਾ ਦੇ ਨਾਲ ਨਿਰਵਿਘਨ ਭੋਗ ਕੇ ਉਪਰੰਤ ਸੱਚੇ ਪਾਤਸ਼ਾਹ ਜੀਓ ਆਪ ਜੀ ਦੀ ਪਾਵਨ ਇਲਾਹੀ ਸ਼੍ਰੀ ਅੰਮ੍ਰਿਤ ਬਾਣੀ ਲਈ ਪਰਿਵਾਰ ਪਾਸੋਂ ਸੁੰਦਰ ਸੁੰਦਰ ਵਾਲੇ ਪੋਸ਼ਾਕ ਪਹਿਨਾਏ ਗਏ। ਲੋਕ ਆਪ ਜੀ ਕਿਰਪਾ ਕਰਨੇ ਲੋਕ ਪਰਲੋਕ ਕਰਦੇ ਜਗਲੇ ਬਾਣੀ ਪੜ੍ਹਦੇ ਦਰਸ਼ਨ ਪਾਸੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਕਰਵਾਤਾ ਘਾਟਾ ਕਿਤੇ ਟੁੱਟੀਆਂ ਰਹਿ ਗਈਆਂ ਹੋਣਗੀਆਂ, ਕਿਰਪਾ ਕਰਨੀ ਅਕਾਲ ਉੱਚੇ ਸਮਝ ਕੇ ਬਖਸ਼ ਲੈਣਾ ਸੱਚੇ ਪਾਤਸ਼ਾਹ ਜੀ। ਅੱਗੇ ਤੋਂ ਸੁਣ ਕੇ ਸਪਸ਼ਟ ਬਾਣੀ ਪੜ੍ਹਨ ਦਾ ਵਾਲ ਸੁਮਤ ਗੁਰਮਤਿ ਬਖਸ਼ਿਸ਼ ਕਰਨੀ ਸੱਚੇ ਪਾਤਸ਼ਾਹ ਜੀ। ਇਸ ਸੰਗਤ ਦੀ ਹਾਜ਼ਰੀ ਲੇਖੇ ਲਾਉਣੀ, ਕਦਮ ਕਦਮ ਸਵਾਸ ਸਵਾਸ ਲੇਖੇ ਲਾਉਣਾ, ਪੜ੍ਹੀ ਸੁਣੀ ਬਾਣੀ ਹੈ ਤੇ ਸੋਹਣੀ ਸੱਚੇ ਪਾਤਸ਼ਾਹ ਜੀ। ਸੰਗਤ ਤੇ ਮਿਹਰ ਭਰਿਆ ਹੱਥ ਰੱਖਣਾ, ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ। ਪਰਿਵਾਰ ਪਾਸੋਂ ਸੰਗਤ ਪਾਸੋਂ ਆਪ ਜੀ ਚਰਨਾਂ ਵਿੱਚ ਤਿਲ ਫੁੱਲ ਮੱਥਾ ਟੇਕਿਆ ਗਿਆ। ਆਪ ਜੀ ਆਪਣੇ ਦਰ ਪ੍ਰਵਾਨ ਕਰਨਾ, ਪਰਿਵਾਰ ਪਾਸੋਂ ਆਪ ਜੀ ਦੀ ਪਾਵਨ ਰਸਨਾ ਵਾਸਤੇ ਦੇਗ ਪ੍ਰਸਾਦ ਹਾਜ਼ਰ ਕੀਤਾ ਗਿਆ। ਆਪ ਜੀ ਭੋਗ ਲਾਓ। ਦਸ ਅੱਠ ਅਠਸਠ ਚਾਰੇ ਖਾਣੀ ਇਹ ਹੈ ਵਰਤ ਰਹਿ ਸਗਲ ਸੰਸਾਰੇ, ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤਨਾਮ ਹੈ ਹਰ ਭਉ ਤੁਹਾਰੇ। ਜੀਆਂ ਦੇ ਮਹਾਂਵਾਕਾਂ ਅਨੁਸਾਰ ਆਪ ਜੀਆਂ ਦਾ ਲੱਗਾ ਕੋ ਪ੍ਰਸ਼ਾਸਨ ਸੰਗਤ ਚਲੋ ਤੋਂ ਦੀ ਆਗਿਆ ਬਖਸ਼ਿਸ਼ ਕਰੋ। ਜੋ ਜੋ ਜੀਵ ਆਪ ਜੀਆਂ ਦਾ ਪਵਿੱਤਰ ਪ੍ਰਸ਼ਾਸਕ ਦਾ ਆਪ ਜੀ ਦਾ ਨਾਮ ਜਪੇ, ਸਤਨਾਮ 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 ਜੀਓ। ਕਿਰਪਾ ਕਰਨੇ ਧੰਨ ਗੁਰੂ ਰਵਿਦਾਸ ਜੀ ਮਹਾਰਾਜ, ਹੇ ਅਕਾਲ ਪੁਰਖ ਅੰਤਰਜਾਮੀ, ਆਪ ਜੀ ਦਾ ਆਸਰਾ ਲੈ ਕੇ ਜੋ ਪਰਿਵਾਰ ਦੇ ਕਾਰਜ ਆਰੰਭੇ ਨੇ ਸੱਚੇ ਪਾਤਸ਼ਾਹ ਜੀ ਕਿਰਪਾ ਕਰਨੇ ਸਾਰੇ ਕਾਰਜ ਨਿਰਵਿਘਨ ਤੇ ਸੰਪੂਰਨ ਹੋਣਾ। ਆਪ ਜੀ ਕਿਰਪਾ ਕਰਨੀ, ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਘਰ ਦੇ ਵਿੱਚ ਸੁੱਖਾਂ ਦਾ ਮੀਂਹ ਵਰੇ, ਦੁੱਖਾਂ ਦਾ ਨਾਸ਼ ਹੋਵੇ। ਸੱਚੇ ਪਾਤਸ਼ਾਹ ਜੀਓ, ਪਰਿਵਾਰ ਪਾਸੋਂ ਜਾਣੇ ਅਣਜਾਣੇ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਜੀ ਕਿਰਪਾ ਕਰਨੀ, ਅਣਜਾਣ ਬੱਚੇ ਸਮਝ ਕੇ ਬਖਸ਼ ਲੈਣ। ਆਪਣੇ ਪਿਆਰਿਆਂ ਨੂੰ ਨਾਮ ਦੀਆਂ ਦਾਤਾਂ, ਸੇਵਾ ਦੀਆਂ ਦਾਤਾਂ ਬਖਸ਼ਿਸ਼ ਕਰਨੀ। ਸੱਚੇ ਪਾਤਸ਼ਾਹ ਜੋ ਨਗਰ ਖੇੜੇ ਸੁੱਖ ਤੋੜਾ ਪੂਰੇ ਵਿਸ਼ਵ ਦਾ ਭਲਾ ਕਰਨਾ। ਰਵਿਦਾਸੀਆ ਧਰਮ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ, ਹਰ ਦੇ ਨਿਸ਼ਾਨ ਹਮੇਸ਼ਾ ਝੂਲਦੇ ਰਹਿਣ। ਰਵਿਦਾਸੀਆ ਧਰਮ ਦੇ ਸੰਤਾਂ ਮਹਾਂਪੁਰਸ਼ਾਂ ਦੇ ਮਿਹਰ ਭਰਿਆ ਹੱਥ ਰੱਖਣਾ ਤੇ ਅਰੋਗਤਾ ਬਖਸ਼ਿਸ਼ ਕਰਨੀ, ਲੰਬੀ ਆਯੂ ਬਖਸ਼ਿਸ਼ ਕਰਨੀ, ਡੇਰੇ ਖੇੜੇ ਆਬਾਦ ਰੱਖਣੇ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਪੱਤਿਆਂ ਦੀ ਪੱਤ ਰੱਖਣ ਵਾਲੇ ਨੇ ਆਸਰੇ ਦੇ ਆਸਰੇ ਪਰਮ ਪਿਤਾ ਸਤਿਗੁਰੂ ਰਵਿਦਾਸ ਜੀ ਮਹਾਰਾਜ। ਅਰਦਾਸ ਅੱਖਰ ਵਾਧਾ ਘਾਟਾ ਕੋਈ ਮਾਫ ਕਰਨੀ। ਹੁਣ ਆਪ ਜੀ ਆਪਣੀ ਕਿਰਪਾ ਕਰੋ ਸੱਚੇ ਪਾਤਸ਼ਾਹ ਜੀ, ਆਪ ਜੀ ਆਪਣਾ ਪਾਵਨ ਇਲਾਹੀ ਹੁਕਮਨਾਮਾ ਬਖਸ਼ਿਸ਼ ਕਰੋ ਤੇ ਸੰਗਤਾਂ ਨੂੰ ਨਜ਼ਰ ਹੋ ਨਜ਼ਰ ਨਿਹਾਲ ਕਰੋ। ਜੇਤਾ ਸਮੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਪਾਵੋ ਡੁੱਬਦੇ ਪੱਥਰ ਤਾਰੇ। ਜੀਆਂ ਦੇ ਮਹਾਂਵਾਕਾਂ ਅਨੁਸਾਰ ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸਵਾਮੀ ਸਰਵਣਦਾਸ ਜੀ ਮਹਾਰਾਜ। ਹੇ ਅਕਾਲ ਪੁਰਖ ਅੰਤਰਜਾਮੀ ਸਤਿਨਾਮ ਸ਼੍ਰੀ ਵਾਹਿਗੁਰੂ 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 ਸਾਹਿਬ ਜੀਓ। ਆਪ ਜੀਆਂ ਦੇ ਨਾਮ ਦੀ ਹਮੇਸ਼ਾ ਹੋਵੇ ਚੜ੍ਹਦੀ ਕਲਾ, ਘਰ ਦੀ ਪੀੜਾ ਤੇਰੇ ਭਾਣੇ ਸਰਬੱਤ ਦਾ ਭਲਾ।
ਠੀਕ ਹੈ ਜੀ, ਪਤਾ ਲੱਗਦਾ ਹੈ।
ਸ਼ਲੋਕ ਹਰ ਸੋਹੀਰਾ ਛਾਵਣ।